ਦਿਲ ਕਰਦਾ ਹੈ? ਗਾਉਣ ਦਾ ਦਿਲ ਕਰਦਾ ਹੈ? Yes sir. ਫਿਰ ਚਲੋ ਸ਼ੁਰੂ ਕਰੀਏ ਵਿੱਦਿਅਕ ਮੁਕਾਬਲਿਆਂ ਦਾ ਰੰਗਾ ਰੰਗ ਪ੍ਰੋਗਰਾਮ।
मैंने लाली लगाई तेरे नाम की, शाम तेरे नाम की, शाम तेरे नाम की। मैंने मेहंदी रचाई शाम तेरे नाम की, मैंने मेहंदी रचाई शाम तेरे नाम की।
ਕਲੈਪ ਦਿਓ ਵੀ ਜ਼ੋਰਦਾਰ, ਕਿੱਡਾ ਵਧੀਆ ਡਾਂਸ ਕਰਨ ਡਿਆ ਹੈ ਨਾ, ਜ਼ੋਰਦਾਰ ਕਲੈਪਿੰਗ।
ਓ ਵੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ, ਨੀ ਤੇਰੇ ਇਸ਼ਕ ਚ ਘੁੰਮਦੇ ਵਿਚਾਰੇ, ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਹੋ ਮੁੰਡੇ ਚੰਡੀਗੜ੍ਹ ਸ਼ਹਿਰ ਦੇ। ਸੂਟ ਪਟਿਆਲਾ ਸ਼ਾਹੀ, ਪਰਾਂਦਾ ਲਾਲ ਰੰਗ ਦਾ, ਤੇਰਾ ਡੰਗਿਆ ਤਾਂ ਮੋਟੋ ਪਾਣੀ ਵੀ ਨੀ ਮੰਗਦਾ। ਹੋ ਸੂਟ ਪਟਿਆਲਾ ਤੇ ਪਰਾਂਦਾ ਲਾਲ ਰੰਗ ਦਾ, ਨੀ ਤੇਰਾ ਡੰਗਿਆ ਤਾਂ ਮੋਟੋ ਪਾਣੀ ਵੀ ਨੀ ਮੰਗਦਾ। ਓ ਅੱਧੇ ਵਿਆਹੇ ਅੱਧੇ ਫਿਰਦੇ ਕੁਆਰੇ, ਤੇਰੇ ਇਸ਼ਕ ਚ ਘੁੰਮਦੇ ਵਿਚਾਰੇ, ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਹੋ ਮੁੰਡੇ ਚੰਡੀਗੜ੍ਹ ਸ਼ਹਿਰ ਦੇ।
ਤਾਲੀਆਂ।
ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ।
ਤਾਲੀਆਂ।
ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ।
ਖੇਤਾਂ ਦਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਕਲੈਪ ਕਰੋ ਸਾਰੇ।
ਤੇਰੇ ਨਾਲ ਦਿਨ ਕਾਲਜ ਦੇ ਲੰਘਦੇ ਸੀ ਹੱਸ ਹੱਸ ਕੇ, ਹੁਣ ਤੇਰੇ ਬਿਨ ਰੋ ਰੋ ਬਲਦੀਆਂ ਰਾਤਾਂ ਲੰਘਦੀਆਂ। ਓ ਲੋਕਾਂ ਕੋਲ ਕਹਾਂ ਮੈਂ ਤੈਨੂੰ ਦਿਲ ਚੋਂ ਕੱਢ ਦਿੱਤਾ, ਆਖਣ ਨੂੰ 2 ਸਾਲ ਹੋਏ ਮੈਂ ਤੈਨੂੰ ਛੱਡ ਦਿੱਤਾ।
ਤਾਰਿਆਂ ਨੇ ਆ ਕੇ ਜਦੋਂ ਤਾਰਿਆਂ ਨੇ, ਸਾਨੂੰ ਤਾਰਿਆਂ ਨੇ ਆ ਕੇ ਜਦੋਂ ਦਿੱਤੀਆਂ ਵਧਾਈਆਂ ਜੀ, ਕਮਾਲ ਹੋ ਗਿਆ। ਹਾਏ, ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ।
ਕਲੈਪ ਦਿਓ।
ਹਾਏ, ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ।
ਮੈਂ ਸੁਣਿਆ ਇੱਥੇ ਕੌਣ ਕਿਸੇ ਲਈ ਮਰਦਾ ਏ, ਜੇ ਤੂੰ ਰਾਜ਼ੀ ਐ ਸੱਜਣਾ ਸਾਡਾ ਵੀ ਸਰਦਾ ਏ। ਓ
ਨੀ ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਪ ਤੂੰ ਨਖਰੇ ਭਾਰੇ। ਸਾਡੀ ਕਾਹਦੀ ਐ ਸਰਦਾਰੀ ਜੇ ਤੇਰੀ ਰਹਿ ਗਈ ਰੀਝ ਕੁਆਰੀ। ਤੈਨੂੰ ਸੋਨੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ, ਓਏ ਤੈਨੂੰ ਸੋਨੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ। ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ।
जीऊँ मरूँ तेरे लिए, तेरे लिए ही मेरा जीवन है, तुझ पर अर्पित हो जाऊँ, मेरे वतन तू ही आबाद रहीं।
ਉਹ ਤਾਂ ਪਰਬਤ ਦੀ ਚੋਟੀ, ਉੱਥੇ ਜਾਵੇਂਗਾ ਕਿੰਜ? ਧਰਤੀ ਤੇ ਚੰਨ ਨੂੰ ਤੂੰ ਪਾਵੇਂਗਾ ਕਿੰਜ? ਜੋ ਯਾਦਾਂ ਤੋਂ ਰੁੜਿਆ, ਤੋਂ ਜਾਣਾ ਨੀ ਮੁੜਿਆ, ਦੁੱਖ ਭੈੜੇ ਨੇ ਇਸ਼ਕ ਸਲੀਬਾਂ ਦੇ।
ਉਹ 16ਵਾਂ ਵੀ ਟੱਪਿਆ, ਉਹ 17ਵਾਂ ਵੀ ਟੱਪਿਆ, ਉਹ 18ਵੇਂ ਚ ਮੁੰਡਾ ਬਦਨਾਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। ਇਹ ਆ ਮੇਰਾ ਸਰਕਾਰੀ ਸਕੂਲ ਤੇ ਇੱਥੋਂ ਮੈਂ ਪੜ੍ਹ ਕੇ ਗਈ ਆ। ਇਸ ਸਕੂਲ ਨੇ ਮੈਨੂੰ ਬਹੁਤ ਕੁਝ ਦਿੱਤਾ। ਇਸ ਸਕੂਲ ਨੇ ਮੇਰਾ ਗਾਣਾ ਗਾਉਂਦੀ ਹਾਂ, ਮੈਨੂੰ ਝਾਕਾ ਖੋਲ੍ਹਿਆ ਮੇਰਾ ਇਸ ਸਕੂਲ ਵਿੱਚ। ਤਾਂ ਬਹੁਤ ਸਾਰੀਆਂ ਮੇਰੀਆਂ ਇਸ ਸਕੂਲ 'ਚ ਯਾਦਾਂ ਜੁੜੀਆਂ ਤੇ ਅੱਜ ਮੈਂ ਫਿਲਮ ਇੰਡਸਟਰੀ ਵਿੱਚ ਕੰਮ ਕਰਦੀ ਪਈ ਹਾਂ ਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਅੱਜ ਮੈਂ ਬਹੁਤ ਚਿਰਾਂ ਬਾਅਦ ਇਸ ਸਕੂਲ 'ਚ ਗੇੜਾ ਮਾਰਿਆ। ਮੈਨੂੰ ਬਹੁਤ ਵਧੀਆ ਲੱਗਦਾ। ਧੰਨਵਾਦ।
फिर भी दिल है हिंदुस्तानी।
ਬੋਲੋ।
दिल है हिंदुस्तानी, फिर भी दिल है हिंदुस्तानी, फिर भी दिल है हिंदुस्तानी।
चूड़ी पे शाम, मेरी नथनी पे शाम, मैंने चुनरी रंगाई तेरे नाम की, श्याम तेरे नाम की, श्याम तेरे नाम की। ओ मैंने मेहंदी रचाई श्याम तेरे नाम की, मैंने मेहंदी रचाई श्याम तेरे नाम की।
ਵਾਹ।